ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸਜਾਇਆ ਗਿਆ ਨਗਰ ਕੀਰਤਨ। ਸ਼ਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ VOTING ਸੰਬੰਧੀ ਲਿਆ ਗਿਆ ਜਾਇਜ਼ਾ। ਸ਼ਹਿਰ ਵਿੱਚ ਦਿਨ ਬ ਦਿਨ ਵੱਧ ਰਹੀ ਟ੍ਰੈਫਿਕ ਅਤੇ ਲੋਕਾਂ ਵੱਲੋਂ ਕੀਤੀ ਜਾ ਰਹੀ ਐਨਕਰੋਚਮੈਂਟ ਬਣ ਰਹੀ ਹੈ ਲੋਕਾਂ ਦੀ ਦਿੱਕਤਾਂ ਦਾ ਕਾਰਨ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸ਼ਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਜਾਏ ਗਏ ਨਗਰ ਕੀਰਤਨ ਦੀ ਆਰੰਭਤਾ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਕੀਤਾ। ਨਗਰ ਕੀਰਤਨ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੋਂ ਇਲਾਵਾ ਮੁੱਖ ਗ੍ਰੰਥੀ ਗਿਆਨੀ ਗੁਰਮੁਖ ਸਿੰਘ, ਗਿਆਨੀ ਮਲਕੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਧੰਨ ਗੁਰੂ
ਸਰਬੰਸਦਾਨੀ ਸਾਹਿਬ ਕਮਾਲ ਅੰਮ੍ਰਿਤ ਕੇ ਦਾਤੇ ਦਸ਼ਮੇਸ਼ ਪਿਤਾ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਇਸੇ ਹੀ ਸਬੰਧ ਵਿੱਚ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ, ਜੋ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਪੜਾਵਾਂ ਤੋਂ ਹੁੰਦਾ ਹੋਇਆ ਵਾਪਸ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸੰਪੰਨ ਹੋਵੇਗਾ। ਸਮੁੱਚੀਆਂ ਸੰਗਤਾਂ ਨੂੰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਮੈਂ ਪਹਿਲੀ ਵਾਰ ਜੀਵਨ ਵਿੱਚ ਨਗਰ ਕੀਰਤਨ ਦੇਖ ਰਹੀ ਹਾਂ ਇਹ ਵਾਲਾ।
ਕਾਨਪੁਰ 'ਚ ਦੇਖਿਆ, ਮਗਰ ਇਹੋ ਜਿਹਾ ਨਗਰ ਕੀਰਤਨ ਪਹਿਲੀ ਵਾਰ ਲਾਈਫ ਵਿੱਚ ਦੇਖ ਰਹੀ ਹਾਂ, ਮਗਰ ਦਿਲ ਬਹੁਤ ਖੁਸ਼ ਹੋ ਗਿਆ। ਮਨ ਕਰਦਾ ਕਿ ਮੈਂ ਵੀ ਇੱਥੇ ਰਹਿੰਦੀ ਹੁੰਦੀ, ਮੈਂ ਹਰ ਸਾਲ ਦੇਖਦੀ। ਇਹ ਅਰਦਾਸ ਕੀਤੀ ਕਿ ਜਿੰਨੀ ਸਵਾਸ ਰਹਿ ਗਏ ਨੇ, ਆਪਣਾ ਨਾਮ ਸਿਮਰਨ ਕਰਾ ਲੈ।
ਅੱਜ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸ਼੍ਰੀ ਅਕਾਲ ਤਖਤ ਜੀ ਤੋਂ ਨਗਰ ਕੀਰਤਨ ਜਿਹੜਾ ਸਜਾਇਆ ਗਿਆ, ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਆ।
ਤੇ ਇੱਥੇ ਆ ਕੇ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆ ਕੇ ਬਹੁਤ ਸਕੂਨ ਮਿਲਿਆ। ਪਰਮਾਤਮਾ ਨੇ ਬੜਾ ਕੁਛ ਦਿੱਤਾ। ਇੱਥੇ ਆ ਕੇ ਸਭ ਦੇ ਦੁੱਖੜੇ ਦੂਰ ਹੋ ਜਾਂਦੇ ਨੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਨਿਕਲਿਆ, ਉਹਦੇ ਦਰਸ਼ਨ ਕੀਤੇ ਆ, ਸੰਗਤਾਂ ਦੇ ਦਰਸ਼ਨ ਕੀਤੇ ਆ ਔਰ ਇਹ ਨਜ਼ਾਰਾ ਜਿਹੜਾ ਕਿ ਬਹੁਤ ਵਧੀਆ ਢੰਗ ਨਾਲ ਕੀਤਾ ਗਿਆ ਔਰ ਸਾਰੀ ਸੰਗਤ ਨੂੰ, ਦੇਸ਼ ਦੇ ਵਾਸੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਤੇ ਅੱਜ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਅੱਜ ਅਸੀਂ ਮੱਥਾ ਟੇਕਣ ਆਏ ਸੀ ਤੇ ਪਰਿਵਾਰ ਸਮੇਤ ਆਏ ਹਾਂ ਤੇ ਨਗਰ ਕੀਰਤਨ ਵੇਖਿਆ ਤੇ ਦਿਲ ਨੂੰ ਬਹੁਤ ਜ਼ਿਆਦਾ ਸ਼ਾਂਤੀ ਸਕੂਨ ਮਿਲੀ। ਤੇ ਇੱਥੇ ਹਰ ਇੱਕ ਭਾਈਚਾਰੇ ਦਾ ਮੈਂ ਵੇਖਿਆ ਕਿ ਇੱਥੇ ਕੋਈ ਕਿਸੇ ਨੂੰ ਪਤਾ ਹੀ ਨਹੀਂ ਕੌਣ ਹੈ, ਸਭ ਇੱਕ ਮਿੱਕ ਹੋ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲੈ ਰਹੇ ਨੇ ਤੇ ਵੇਖ ਕੇ ਮਨ ਨੂੰ ਇੰਨਾ ਸਕੂਨ ਹੋਇਆ ਤੇ ਬਹੁਤ ਸ਼ਾਂਤੀ ਮਿਲੀ ਏ। ਤੇ ਇਸ ਤਰ੍ਹਾਂ ਹੀ ਲੋਕੀ ਆਉਂਦੇ ਜਾਂਦੇ ਰਹਿਣ ਤੇ ਇਸ ਪ੍ਰਕਾਸ਼ ਦਿਹਾੜੇ ਤੇ ਲੋਕਾਂ ਦਾ ਪਿਆਰ ਮਿਲਦਾ ਰਹੇ।
ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਇਆ ਗਿਆ। ਵੱਡੀ ਗਿਣਤੀ ਵਿੱਚ ਨਗਰ ਕੀਰਤਨ ਵਿੱਚ ਸੰਗਤਾਂ ਨੇ ਭਾਗ ਲਿਆ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ। ਵੱਖ-ਵੱਖ ਥਾਵਾਂ ਤੇ ਨਗਰ ਕੀਰਤਨ ਤੇ ਫੁੱਲਾਂ ਦੀ ਵਰਖਾ ਨਾਲ ਸੰਗਤਾਂ ਵੱਲੋਂ ਸਵਾਗਤ ਵੀ ਕੀਤਾ ਗਿਆ। Amritsar fastway khabarnama ਲਈ ਰਕੇਸ਼ ਕੁਮਾਰ।
ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਤਰਨਤਾਰਨ ਸੰਦੀਪ ਕੁਮਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਦੀ ਪ੍ਰਕਿਰਿਆ ਦਾ ਜਾਇਜ਼ਾ ਲਿਆ ਗਿਆ। ਇਸ ਦੌਰਾਨ ਉਹਨਾਂ ਤਹਿਸੀਲ ਕੰਪਲੈਕਸ ਤਰਨਤਾਰਨ, ਨਗਰ ਕੌਂਸਲ ਦਫ਼ਤਰ ਤਰਨਤਾਰਨ ਅਤੇ ਬਿਰਧ ਘਰ ਵਿਖੇ ਪਹੁੰਚ ਕੇ ਹਾਜ਼ਰ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਵੋਟਾਂ ਬਣਾਉਣ ਲਈ ਪ੍ਰੇਰਿਤ ਕੀਤਾ।
ਲਾਸਟ ਚੋਣ ਜੋ ਹੋਈ ਸੀ 2011 ਚ ਹੋਈ ਸੀ ਤੇ ਹੁਣ 12 ਸਾਲ ਹੋ ਗਏ 2023 ਚ, ਹੁਣ ਤੱਕ ਚੋਣ ਨਹੀਂ ਹੋਈ, ਬਟ ਇਸ ਸਾਲ ਜੋ ਹੈ ਐਸਜੀਪੀਸੀ ਦੀ ਚੋਣ ਹੋਣ ਵਾਲੀ ਹੈ। ਬਹੁਤ ਲੋਕਾਂ ਨੇ ਜੋ ਹੈ ਆਪਣੀ ਵੋਟਾਂ ਨਹੀਂ ਬਣਵਾਈਆਂ। ਜੇ ਵੋਟ ਬਣਵਾਓਗੇ ਤਾਂ ਹੀ ਵੋਟ ਜੋ ਹੈ ਉਸ ਇਲੈਕਸ਼ਨ ਦੇ ਵਿੱਚ ਪਾਓਗੇ। ਇਹਦੇ ਵਿੱਚ ਕਈ ਭ੍ਰਾਂਤੀਆਂ ਨੇ ਕਿ ਲੇਡੀਜ਼ ਦੀ ਜੋ ਹੈ ਐਸਜੀਪੀਸੀ ਵੋਟ ਜਦੋਂ ਹੁੰਦੀ ਹੈ, ਉਹਦੇ ਵਿੱਚ ਵੋਟ ਨਹੀਂ ਬਣਦੀ, ਲੇਡੀਜ਼ ਦੀ ਵੋਟ ਨਹੀਂ ਬਣਦੀ ਜਾਂ ਕੁਝ ਹੋਰ ਕੰਡੀਸ਼ਨਸ ਲੱਗੀ ਹੋਈਆਂ ਜਿਹਦੇ ਵਿੱਚ ਤਾਂ ਮੀਟ, ਜਿਸ ਬੰਦੇ ਨੇ ਜੋ ਮੀਟ ਖਾਂਦਾ ਹੈ, ਉਹਦੀ ਵੋਟ ਨਹੀਂ ਬਣਦੀ। ਕੁਝ ਕੁਝ ਭ੍ਰਾਂਤੀਆਂ ਨੇ, ਹੈ ਨਾ? ਕੇਸਾਂ ਦੇ ਬਾਰੇ ਵੀ ਕਾਫੀ ਭ੍ਰਾਂਤੀਆਂ ਨੇ ਤੇ ਉਹ ਬਹੁਤ ਹੀ ਸਿੰਪਲ ਇੱਕ ਪ੍ਰੋਸੈਸ ਹੈ।
ਤੁਹਾਡਾ ਵੀ ਬਹੁਤ ਵੱਡਾ ਉਸ ਦੇ ਵਿੱਚ ਯੋਗਦਾਨ ਹੋਣਾ ਚਾਹੀਦਾ, ਬਟ ਕਈਆਂ ਨੂੰ ਇਹ ਭਰਮ ਹੋਣਾ ਕਿ ਸਾਡੀ ਪਹਿਲਾਂ ਵੋਟ ਸੀਗੀ, ਉਹੀ ਉਸ ਦੇ ਆਧਾਰ ਤੇ ਅਸੀਂ ਦੁਬਾਰਾ ਵੋਟ ਪਾ ਲਾਂਗੇ। ਇਹ ਕਲੈਰੀਫਾਈ ਕਰ ਦਈਏ ਕਿ ਸਾਰੀਆਂ ਵੋਟਾਂ ਨਵੇਂ ਸਿਰਿਓਂ ਬਣਦੀਆਂ ਨੇ। ਜੇ ਕਿਸੇ ਦੀ ਪਹਿਲਾਂ ਵੋਟ ਹੈਗੀ ਵੀ ਸੀ, ਉਸਨੇ ਵੀ ਦੁਬਾਰਾ ਵੋਟ ਬਣਵਾਉਣੀ ਹੈ। ਤਾਂ ਤੁਹਾਡੀ ਸੌਖ ਦੇ ਲਈ ਅਸੀਂ ਇੱਥੇ ਹੀ ਫਾਰਮ ਮੁਹੱਈਆ ਕਰਵਾ ਦਿੱਤੇ ਨੇ ਤੁਹਾਨੂੰ। ਇੱਥੇ ਫਾਰਮ ਭਰ ਕੇ ਤੁਹਾਡੇ ਇੱਥੋਂ ਹੀ ਤੁਹਾਡੇ ਫਾਰਮ ਕਲੈਕਟ ਵੀ ਇੱਥੋਂ ਹੀ ਕਰਵਾ ਲਵਾਂ।
Amritsar ਸ਼ਹਿਰ ਦੀਆਂ ਸੜਕਾਂ ਤੇ ਬਾਜ਼ਾਰਾਂ ਵਿੱਚ ਕੀਤੀ ਜਾ ਰਹੀ ਐਨਕਰੋਚਮੈਂਟ ਤੇ ਗਲਤ ਢੰਗ ਨਾਲ ਖੜੀਆਂ ਕੀਤੀਆਂ ਗਈਆਂ ਰੇਹੜੀਆਂ ਖਿਲਾਫ ਨਗਰ ਨਿਗਮ ਕਾਰਵਾਈ ਲਈ ਮੁਹਿੰਮ ਚਲਾ ਰਿਹਾ ਹੈ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਸ਼ਹਿਰ ਦੇ ਵੱਖ-ਵੱਖ ਭਾਗਾਂ ਵਿੱਚ ਲੋਕਾਂ ਵੱਲੋਂ ਕੀਤੀ ਗਈ ਐਨਕਰੋਚਮੈਂਟ ਅਤੇ ਗਲਤ ਢੰਗ ਨਾਲ ਖੜੀਆਂ ਰੇਹੜੀਆਂ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜਿੱਥੇ ਵੀ ਕਿਸੇ ਦਾ ਕੋਈ ਦਿਲ ਕਰਦਾ, ਉੱਥੇ ਆਪਣੇ ਸਕੂਟਰ, ਕਾਰ, ਮੋਟਰਸਾਈਕਲ ਖੜ੍ਹੀ ਕਰਕੇ ਚਲੇ ਜਾਂਦਾ ਵਾ, ਜਦ ਕਿ ਇਹ ਨਹੀਂ ਚਾਹੀਦਾ। ਸੜਕ ਦੇ ਉੱਤੇ ਕੋਈ ਵੀ ਵਹੀਕਲ ਖੜ੍ਹਾ ਨਹੀਂ ਹੋਣਾ ਚਾਹੀਦਾ। ਦੂਸਰਾ, ਕੋਈ ਦੁਕਾਨਦਾਰਾਂ ਨੇ ਵੀ ਜ਼ਿਆਦਾ ਐਨਕਰੋਚਮੈਂਟ ਇਹ ਰੱਖੀ ਹੈ ਵੀ ਜਿੰਨੀ ਦੁਕਾਨ ਹੈ, ਉਸ ਤੋਂ ਬਾਅਦ ਆਪਣੀ ਦੁਕਾਨ ਵਧਾ ਕੇ ਲਾਈ ਹੁੰਦੀ ਹੈ ਵੀ ਚਲੋ ਫੁੱਟ 2 ਫੁੱਟ ਤੇ ਚੱਲ ਜਾਂਦਾ। 8-8 ਫੁੱਟ ਦੀ ਅੱਗੇ ਫੁੱਟਪਾਥ ਹੈ, 8 ਫੁੱਟ ਦਾ ਫੁੱਟਪਾਥ ਹੀ ਉਹਨਾਂ ਨੇ ਕਵਰ ਕਰਕੇ ਰੱਖਿਆ ਹੋਇਆ। ਤੇ ਦੂਸਰਾ, ਜਿਹੜੇ ਇਹ ਸਕੂਟਰ ਮੋਟਰਸਾਈਕਲ ਲਾਉਣ ਵਾਲੇ ਸੜਕ ਦੇ ਉੱਤੇ ਲਾਉਂਦੇ, ਦੁਕਾਨਾਂ ਅੱਗੇ ਲਾਉਂਦੇ, ਇਹ ਬਿਲਕੁਲ ਵਿਚਕਾਰ ਕਰਕੇ ਲਾਉਂਦੇ ਨੇ। ਇਹ ਨਹੀਂ ਹੈਗਾ ਵੀ ਚਲੋ ਅਸੀਂ ਦੁਕਾਨ ਦੇ ਬਿਲਕੁਲ ਅੱਗੇ ਫੁੱਟਪਾਥ ਦੇ ਨਾਲ ਲਾ ਦਈਏ। ਕੁਛ ਇਹ ਆਟੋ ਵਾਲੇ ਜਿਹੜੇ ਆ, ਈ ਰਿਕਸ਼ਾ ਵਾਲੇ ਨੇ, ਇਹਨਾਂ ਜਿੱਥੇ ਦਿਲ ਕਰਦਾ ਵਾ ਉੱਥੇ ਹੀ ਇਹ ਸਵਾਰੀ ਲੈਣ ਵਾਸਤੇ ਤੇ ਸੜਕ ਦੇ ਵਿਚਕਾਰ ਹੀ ਰੋਕ ਦਿੰਦੇ ਨੇ। ਕੋਈ ਇੱਥੇ ਟੋ ਗੱਡੀ ਨਹੀਂ ਹੁੰਦੀ, ਜਿੱਥੇ ਮਰਜ਼ੀ ਕੋਈ ਲਾ ਕੇ ਚਲੇ ਜਾਂਦਾ ਵਾ। ਇਹ ਥੋੜ੍ਹੀ ਜਿਹੀ ਸਖਤੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਚਾਹੀਦੀ, ਜਿੱਥੇ ਕੋਈ ਰੋਂਗ ਪਾਰਕਿੰਗ ਲੱਗੀ ਹੈ, ਉਹ ਗੱਡੀ ਨੂੰ ਟੋ ਕੀਤਾ ਜਾਵੇ। ਹਾਂ, ਉਹ ਵੀ ਹੈ, ਦੁਕਾਨਦਾਰ ਜਿਹੜਾ ਆਪਣੇ ਦੁਕਾਨ ਤੋਂ ਬਾਹਰ ਸਮਾਨ ਲਾ ਰਿਹਾ ਵੀ ਉਹ ਵੀ ਗਲਤ ਹੈ। ਉਹ ਵੀ ਉਹਨਾਂ ਨੂੰ ਆਪਣੇ ਆਪਣੇ ਦੁਕਾਨ ਦੇ ਅੰਦਰ ਅੰਦਰ ਸਮਾਨ ਲਾਉਣਾ ਚਾਹੀਦਾ, ਤਾਂ ਕਿ ਜਿਹੜਾ ਕੋਈ ਫੁੱਟਪਾਥ ਉਹਨਾਂ ਨੇ ਰੱਖਿਆ ਵਾ, ਉਹਦੇ ਚੱਲਣ ਵਾਸਤੇ, ਪਬਲਿਕ ਵਾਸਤੇ ਥੋੜ੍ਹੀ ਜਗ੍ਹਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਇਹਦੇ ਨਾਲ ਵੀ ਥੋੜ੍ਹਾ ਫਰਕ ਪਏਗਾ। ਜਿਹੜਾ ਆਦਮੀ ਸੜਕ ਤੇ ਚੱਲ ਰਿਹਾ, ਉਹ ਫੁੱਟਪਾਥ ਤੇ ਵੀ ਚੱਲ ਸਕਦਾ ਵਾ।
ਕਿ ਬਹੁਤ ਦਿਨਾਂ ਤੋਂ ਮੈਂ ਦੇਖ ਰਿਹਾ ਕਿ ਤਕਰੀਬਨ ਇਹ ਜਿਹੜੇ ਪੁਲ ਬਣੇ ਨੇ, ਪੁਲਾਂ ਦੇ ਥੱਲੇ ਲੋਕਾਂ ਨੇ ਬਹੁਤ ਸਾਰੇ ਨਜਾਇਜ਼ ਕਬਜ਼ੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਇੱਕ ਇਲਾਕਾ ਆਉਂਦਾ ਇਸਲਾਮਾਬਾਦ, ਜਵਾਲਾ ਫਲੋਰ ਮਿਲ ਦੇ ਬਿਲਕੁਲ ਸਾਹਮਣੇ ਬੰਨੇ ਫਰਨੀਚਰ ਦੀਆਂ ਦੁਕਾਨਾਂ ਨੇ। ਉਹਨਾਂ ਨੂੰ ਅਸੀਂ ਕਈ ਵਾਰੀ ਬੇਨਤੀ ਕੀਤੀ ਕਿ ਭਾਜੀ, ਅਸੀਂ ਜਦੋਂ ਗੱਡੀ ਲੈ ਕੇ ਲੰਘਦੇ ਆ, ਕਈਆਂ ਦੀਆਂ ਗੱਡੀਆਂ ਉੱਥੇ ਪੈਂਚਰ ਹੋ ਜਾਂਦੀਆਂ। ਅੱਗੋਂ ਉਹ ਸਾਫ਼ ਸਫਾਈ ਦੀ ਜਗ੍ਹਾ ਅੱਗੋਂ ਹੱਸਦੇ ਨੇ। ਪਤਾ ਨਹੀਂ ਕਿਹਦੀ ਸ਼ਹਿ ਆ ਜਾਂ ਕਾਰਪੋਰੇਸ਼ਨ ਦੇ ਕਿਸੇ ਅਧਿਕਾਰੀ ਦੀ ਇਹਨਾਂ ਨੂੰ ਸ਼ਹਿ ਆ। ਮੈਂ ਬੇਨਤੀ ਕਰੂੰਗਾ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬਾਨ ਨੂੰ ਵੀ ਕਿ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਵੀ ਇਹ ਦੱਸਿਆ ਜਾਵੇ ਕਿ ਇਹ ਜਿਹੜਾ ਰੋਡ ਆ, ਇੱਥੋਂ ਲੋਕਾਂ ਦਾ ਲੰਘਣਾ ਵੀ ਬਹੁਤ ਔਖਾ ਤੇ ਗੱਡੀਆਂ ਵੀ ਪੈਂਚਰ ਰਹਿੰਦੀਆਂ ਨੇ, ਤੇ ਇਹਨਾਂ ਲੋਕਾਂ ਤੇ ਨਕੇਲ ਕੱਸੀ ਜਾਵੇ, ਜੋ ਬਣਦੀ ਕਾਨੂੰਨੀ ਕਾਰਵਾਈ ਹੈ ਇਹਨਾਂ ਤੇ ਕੀਤੀ ਜਾਵੇ। ਜਿਹੜੇ ਲੋਕਾਂ ਨੇ ਇਹਨਾਂ ਨੂੰ ਨਜਾਇਜ਼ ਕਬਜ਼ੇ ਕਰਾਏ ਨੇ, ਉਹਨਾਂ ਦੇ ਉੱਤੇ ਵੀ ਕਾਨੂੰਨੀ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ।
ਸ਼ਹਿਰ ਵਿੱਚ ਦਿਨ ਬ ਦਿਨ ਵੱਧ ਰਹੀ ਐਨਕਰੋਚਮੈਂਟ ਅਤੇ ਵੱਧ ਰਹੀ ਟ੍ਰੈਫਿਕ ਸਮੱਸਿਆ, ਜੋ ਕਿ ਹੱਲ ਹੋਣ ਦਾ ਨਾਮ ਨਹੀਂ ਲੈ ਰਹੀ, ਔਰ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀਆਂ ਰੋਂਗ ਸਾਈਡ ਗੱਡੀਆਂ ਸੜਕਾਂ ਤੇ ਦੇਖਣ ਨੂੰ ਮਿਲਦੀਆਂ ਨੇ, ਭਾਰੀ ਲੰਬੇ ਜਾਮ ਲੱਗਦੇ ਨੇ, ਔਰ ਦੁਕਾਨਦਾਰਾਂ ਵੱਲੋਂ ਆਪਣੀ ਹੱਦ ਨਾਲੋਂ ਜ਼ਿਆਦਾ ਬਾਹਰ ਜਿਹੜਾ ਸਮਾਨ ਸਰਕਾਰੀ ਜ਼ਮੀਨਾਂ ਤੇ ਰੱਖ ਕੇ ਇਨਕਰੋਚਮੈਂਟ ਨੂੰ ਵਧਾਵਾ ਜਿੱਥੇ ਦਿੱਤਾ ਜਾ ਰਿਹਾ, ਉੱਥੇ ਹੀ ਸ਼ਹਿਰ ਵਾਸੀਆਂ ਦੀ ਨਗਰ ਨਿਗਮ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕੋ ਅਪੀਲ ਹੈ ਕਿ ਸ਼ਹਿਰ ਦੀ ਵਿਵਸਥਾ ਨੂੰ ਠੀਕ ਦਰੁਸਤ ਕਰਨ ਦੇ ਲਈ, ਟ੍ਰੈਫਿਕ ਪ੍ਰਣਾਲੀ ਨੂੰ ਹੱਲ ਕਰਨ ਦੇ ਲਈ ਲੋਕਾਂ ਨੂੰ ਥੋੜ੍ਹਾ ਜਾਗਰੂਕ ਕੀਤਾ ਜਾਵੇ, ਤਾਂ ਜੋ ਸੜਕਾਂ ਦਾ ਹਾਲ ਖੁੱਲ੍ਹਾ ਢੁੱਲਾ ਹੋਵੇ ਤੇ ਲੋਕਾਂ ਨੂੰ ਕਿਤੇ ਆਉਣ ਜਾਣ ਦੇ ਵਿੱਚ ਕਿਸੇ ਦਿੱਕਤ ਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸਿੱਖ ਪੰਥ ਦੀ ਸਿਰਮੌਰ ਸੰਸਥਾ ਚੀਫ ਖਾਲਸਾ ਦੀਵਾਨ ਵੱਲੋਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਪੁਰਬ ਦੇ ਸਬੰਧ ਵਿੱਚ ਸਿੱਖੀ ਰਵਾਇਤਾਂ ਅਨੁਸਾਰ ਨਗਰ ਕੀਰਤਨ ਸਜਾਇਆ ਗਿਆ। ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਜਾਏ ਗਏ ਨਗਰ ਕੀਰਤਨ ਦਾ ਆਰੰਭ ਦੀਵਾਨ ਦੇ ਪ੍ਰਮੁੱਖ school Shri Guru Harkrishan Senior Secondary Public School, GT Road ਤੋਂ ਕੀਤਾ ਗਿਆ ਅਤੇ ਚੀਫ ਖਾਲਸਾ ਦੀਵਾਨ ਮੈਨੇਜਮੈਂਟ ਵੱਲੋਂ ਨਗਰ ਕੀਰਤਨ ਵਿੱਚ ਸ਼ਾਮਿਲ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ। ਨਗਰ ਕੀਰਤਨ ਵਿੱਚ ਚੀਫ ਖਾਲਸਾ ਦੀਵਾਨ ਦੇ ਆਨਰੇਰੀ ਸਕੱਤਰ ਸਰਦਾਰ ਸਵਿੰਦਰ ਸਿੰਘ ਕੱਥੂ ਨੰਗਲ, ਮੀਤ ਪ੍ਰਧਾਨ ਸਰਦਾਰ ਜਗਜੀਤ ਸਿੰਘ, ਸਥਾਨਕ ਪ੍ਰਧਾਨ ਸਰਦਾਰ ਸੰਤੋਖ ਸਿੰਘ ਸੇਠੀ, ਆਨਰੇਰੀ ਜੁਆਇੰਟ ਸਕੱਤਰ ਅਤੇ ਮੈਂਬਰ ਇੰਚਾਰਜ ਮੁੱਖ ਦਫ਼ਤਰ ਸਰਦਾਰ ਸੁਖਜਿੰਦਰ ਸਿੰਘ ਪ੍ਰਿੰਸ, ਐਡੀਸ਼ਨਲ ਆਨਰੇਰੀ ਸਕੱਤਰ ਸਰਦਾਰ ਜਸਪਾਲ ਸਿੰਘ ਢਿੱਲੋਂ, ਸਰਦਾਰ ਮਨਮੋਹਨ ਸਿੰਘ, ਸਰਦਾਰ ਰਜਿੰਦਰ ਸਿੰਘ ਮਰਵਾਹਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਦਸਮ ਪਿਤਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧ ਵਿੱਚ ਚੀਫ ਖਾਲਸਾ ਦੀਵਾਨ ਵੱਲੋਂ ਇੱਕ ਨਗਰ ਕੀਰਤਨ ਆਯੋਜਿਤ ਕੀਤਾ ਗਿਆ, ਜਿਸ ਸਾਰੇ ਸਕੂਲ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਬੱਚਿਆਂ 'ਚ ਬੜਾ ਉਤਸ਼ਾਹ ਹੈ। ਇਹ ਨਗਰ ਕੀਰਤਨ ਚੀਫ ਖਾਲਸਾ ਦੀਵਾਨ ਤੋਂ ਚੱਲ ਕੇ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਸਮਾਪਤੀ ਹੋਏਗੀ। ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਹਰ ਸਾਲ ਦੀ ਤਰ੍ਹਾਂ ਚੀਫ ਖਾਲਸਾ ਦੀਵਾਨ ਵੱਲੋਂ, ਚੀਫ ਖਾਲਸਾ ਦੀਵਾਨ ਦੇ ਸਾਰੇ ਸਮੂਹ ਸਕੂਲਾਂ ਵੱਲੋਂ ਮੇਨ ਹੈੱਡ ਆਫਿਸ ਚੀਫ ਖਾਲਸਾ ਦਾ ਦੀਵਾਨ ਦੇ ਦਫ਼ਤਰ ਵਿਖੇ ਇਕੱਠੇ ਇਕੱਠੇ ਕਰਕੇ ਅੱਜ ਵਿਸ਼ਾਲ ਨਗਰ ਕੀਰਤਨ ਨਿਕਾਲਿਆ ਜਾ ਰਿਹਾ, ਜਿਸ ਦੀ ਸਮਾਪਤੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏਗੀ।
ਚੀਫ ਖਾਲਸਾ ਦੀਵਾਨ ਵੱਲੋਂ ਹਰ ਸਾਲ ਦੀ ਤਰ੍ਹਾਂ ਕੀਰਤਨ ਸਜਾ ਕੇ ਤੇ ਚੀਫ ਖਾਲਸਾ ਦੀਵਾਨ ਤੇ ਸਾਰੇ ਸਕੂਲ ਆਪਣਾ ਦਰਬਾਰ ਸਾਹਿਬ ਜਾਣਗੇ ਤੇ ਨਤਮਸਤਕ ਹੋਣਗੇ। ਇਹ ਪਰੰਪਰਾ ਬੜੀ ਪੁਰਾਣੀ ਆ, ਜੋ ਹਰ ਸਾਲ ਇਹ ਲਗਾਤਾਰ ਕੀਤੀ ਜਾਂਦੀ ਆ ਔਰ ਇਹਦੇ ਵਿੱਚ ਕੋਸ਼ਿਸ਼ ਕਰੀਦੀ ਆ ਵੀ ਵੱਧ ਤੋਂ ਵੱਧ ਸ਼ੁੱਧਤਾ, ਪ੍ਰੇਮ ਪਿਆਰ ਦਾ ਪ੍ਰਚਾਰ ਕੀਤਾ ਜਾਏ, ਦੱਸਿਆ ਜਾਏ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਣ ਕਰਦੇ ਆ।
ਚੀਫ ਖਾਲਸਾ ਦੀਵਾਨ ਵੱਲੋਂ, ਚੀਫ ਖਾਲਸਾ ਦੀਵਾਨ ਦੇ ਸਮੂਹ ਅਦਾਰਿਆਂ ਵੱਲੋਂ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਨਗਰ ਕੀਰਤਨ ਹੈ, ਚੀਫ ਖਾਲਸਾ ਦੀਵਾਨ ਤੋਂ ਆਰੰਭ ਹੋ ਰਿਹਾ ਹੈ, ਜੋ ਇੱਥੋਂ ਚੱਲ ਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੰਪੂਰਨ ਹੋਏਗਾ। ਮੈਂ ਧਰਮ ਪ੍ਰਚਾਰ ਕਮੇਟੀ ਚੀਫ ਖਾਲਸਾ ਦੀਵਾਨ ਵੱਲੋਂ ਸਮੂਹ ਸੰਗਤਾਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਬੇਨਤੀ ਕਰਦਾ ਹਾਂ ਕਿ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੀਏ।
ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਚੀਫ ਖਾਲਸਾ ਦੀਵਾਨ ਸੁਸਾਇਟੀ ਵੱਲੋਂ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਵਿੱਚ ਜਿੱਥੇ ਚੀਫ ਖਾਲਸਾ ਦੀਵਾਨ ਸੁਸਾਇਟੀ ਦੇ ਮੈਂਬਰਾਂ ਨੇ ਅਤੇ ਚੀਫ ਖਾਲਸਾ ਦੀਵਾਨ ਦੇ ਅਧੀਨ ਆਉਂਦੇ ਸਕੂਲ ਦੇ ਬੱਚਿਆਂ ਨੇ ਹਿੱਸਾ ਲਿਆ, ਉੱਥੇ ਹੀ ਸਕੂਲ ਦੇ ਸਟਾਫ ਨੇ ਵੀ ਹਿੱਸਾ ਲਿਆ। ਵੱਖ-ਵੱਖ ਹਿੱਸਿਆਂ ਤੋਂ ਨਗਰ ਕੀਰਤਨ ਜਿਹੜਾ ਸ਼ੁਰੂ ਹੋਇਆ ਸੀ ਚੀਫ ਖਾਲਸਾ ਦੀਵਾਨ ਸੁਸਾਇਟੀ ਤੋਂ, ਉਹ ਨਗਰ ਕੀਰਤਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਸਮਾਪਤ ਹੋਇਆ। ਪੂਰੇ ਰਸਤੇ ਵਿੱਚ ਵੱਖ-ਵੱਖ ਥਾਵਾਂ ਤੇ ਨਗਰ ਕੀਰਤਨ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ ਸੰਗਤਾਂ ਵੱਲੋਂ। Amritsar fastway khabarnama ਲਈ ਰਕੇਸ਼ ਕੁਮਾਰ।
ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਵੱਲੋਂ 13ਵਾਂ ਸਾਲਾਨਾ ਕੁਸ਼ਤੀ ਦੰਗਲ ਸਰਕਾਰੀ senior secondary school, Rambagh gate bus stand, Amritsar ਵਿਖੇ ਕਰਵਾਇਆ ਗਿਆ। ਇਸ ਮੌਕੇ ਮੁੱਖ ਤੌਰ ਤੇ ਸਾਬਕਾ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਸ਼ਿਰਕਤ ਕੀਤੀ ਅਤੇ ਜੇਤੂ ਖਿਡਾਰੀਆਂ ਵਿੱਚ ਇਨਾਮ ਵੰਡੇ ਗਏ। ਇਸ ਮੌਕੇ ਸਮਾਜ ਸੇਵਕ ਸਾਗਰ ਸ਼ਰਮਾ, ਵਾਈਸ ਪ੍ਰਧਾਨ ਯੂਥ ਕਾਂਗਰਸ ਰਵੀ ਪ੍ਰਕਾਸ਼ ਬੱਬਲ, ਮੁਕੇਸ਼ ਪਹਿਲਵਾਨ, ਭੋਲਾ ਅਟਾਰੀ, ਆਕਾਸ਼ ਪੱਖੋਕੀ, ਦੀਪੂ ਪਹਿਲਵਾਨ, ਲਾਟੀ ਕੌਂਸਲਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹਦੇ ਵਿੱਚ ਆਪਾਂ ਇੱਕ ਅੰਮ੍ਰਿਤਸਰ ਕੇਸਰੀ ਦਾ ਟਾਈਟਲ ਰੱਖਿਆ। ਇਹਦਾ ਮੇਨ ਮੈਸੇਜ ਸਾਡਾ ਇਹੋ ਹੀ ਆ ਜੀ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਨਾਲ ਜੁੜਨ, ਕਿਉਂਕਿ ਖੇਡਾਂ ਪਿਆਰ ਵਧਾਉਂਦੀਆਂ ਨੇ ਤੇ ਖੇਡਾਂ ਦੇ ਥਰੂ ਹੀ ਨਸ਼ਾ ਖਤਮ ਹੋ ਸਕਦਾ। ਹੋਰ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜਿਹਦੇ ਨਾਲ ਵੀ ਨਸ਼ਾ ਖਤਮ ਹੋਵੇ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ।
ਥਾਣਾ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਵੱਲੋਂ ਪੀਓ ਕਰਾਰ ਦਿੱਤੇ ਗਏ ਬਲਦੇਵ ਸਿੰਘ, ਜਸਵੰਤ ਸਿੰਘ ਅਤੇ ਲਾਡੀ ਨੂੰ ਕਾਬੂ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਹਨਾਂ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਛੇਹਰਟਾ ਵੱਲੋਂ ਇੱਕ ਝਪਟਮਾਰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਸ ਪਾਸੋਂ ਖੋਹ ਕੀਤਾ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਹੈ। ਥਾਣਾ ਕੰਬੋਹ ਵੱਲੋਂ 60,000 ਮਿਲੀਲੀਟਰ ਨਜਾਇਜ਼ ਸ਼ਰਾਬ ਸਮੇਤ ਦੋ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਮਾਨਯੋਗ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਪੁਲਿਸ ਕਮਿਸ਼ਨਰ ਸਾਹਿਬ, ADCP traffic Amritsar Amandeep Kaur ਦੇ ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਐਜੂਕੇਸ਼ਨ ਸੈੱਲ ਵੱਲੋਂ ਨਹਿਰੂ ਯੁਵਾ ਕੇਂਦਰ ਅੰਮ੍ਰਿਤਸਰ ਨਾਲ ਸਾਂਝਾ ਸੈਮੀਨਾਰ ਸਰਕਾਰੀ senior secondary school, Nowshera Majitha road ਵਿਖੇ ਕੀਤਾ ਗਿਆ। ਇਸ ਮੌਕੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ incharge SI Daljit Singh, HC Salwant Singh, lady constable Lovepreet Kaur ਵੱਲੋਂ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਤੋਂ ਇਲਾਵਾ ਬੱਚਿਆਂ ਨੂੰ ਰੋਡ ਉੱਪਰ ਲਿਜਾ ਕੇ ਆਮ ਪਬਲਿਕ ਨੂੰ ਟ੍ਰੈਫਿਕ ਨਿਯਮ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਮੌਕੇ ਸਕੂਲ ਸਟਾਫ ਅਤੇ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲਸ ਹਾਜ਼ਰ ਸਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਅਵਾਰਾ ਪਸ਼ੂਆਂ ਦਾ ਕਹਿਰ ਬਣ ਰਿਹਾ ਹੈ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move। Let me make you move। Call me bad Boy, baby, ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ ਸਵੈਗ ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਲੋਕਾਂ ਲਈ ਐਕਸੀਡੈਂਟਸ ਦਾ ਕਾਰਨ ਬਣ ਰਹੇ ਹਨ। ਉੱਥੇ ਹੀ ਸ਼ਹਿਰ ਦੀ ਕੋਈ ਸੜਕ ਐਸੀ ਨਹੀਂ ਹੈ ਜਿੱਥੇ ਅਵਾਰਾ ਪਸ਼ੂ ਘੁੰਮਦੇ ਨਾ ਵਿਖਦੇ ਹੋਣ। ਇਸ ਸੰਬੰਧੀ ਸ਼ਹਿਰ ਵਾਸੀਆਂ ਵੱਲੋਂ ਸਾਡੀ ਫਾਸਟ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਖੁੱਲ੍ਹੇਆਮ ਛੱਡਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਸ਼ੂਆਂ ਦੀ ਬਣਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ, ਤਾਂ ਜੋ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
ਸਭ ਤੋਂ ਗੱਲ ਹੈ ਕਿ ਫਾਸਟਵੇ ਦਾ ਜਿਹੜਾ ਚੇਸ਼ਟਾ ਨਾ ਬੜਾ ਅੱਛਾ ਹੈ, ਕਿਉਂਕਿ ਅਵਾਰਾ ਗਊਆਂ ਜਿੱਦਾਂ ਘੁੰਮਦੀਆਂ, ਡੇਲੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਕੋਈ ਫ੍ਰੈਕਚਰ ਹੁੰਦੇ ਨੇ, ਇੱਥੋਂ ਤੋਂ ਕਈ ਡੈਥ ਹੋ ਚੁੱਕੀ ਹੈ ਇਹਨਾਂ ਕਰਕੇ। ਸੋ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ, ਜਦੋਂ ਕਿ ਇਹ ਗਊਸ਼ਾਲਾ ਜਾਂ ਪਰਸਨਲ ਗਊਆਂ ਨੂੰ ਅੰਦਰ ਰੱਖਣਾ ਚਾਹੀਦਾ ਕਿ ਉਹਦੇ ਬਾਰੇ ਸਰਕਾਰ ਨੂੰ ਇਹ ਹੋਣਾ ਚਾਹੀਦਾ ਕਿ ਜਿਹੜੀ ਅਵਾਰਾ ਗਊਆਂ, ਉਹਨਾਂ ਨੂੰ ਆਪਣੀ ਗਊਸ਼ਾਲਾ ਜਿਹੜੀ ਤਿਆਰ ਕੀਤੀ ਹੈ ਉੱਥੇ ਰੱਖਣ, ਜਿੱਥੇ ਰੋਜ਼ ਹੀ ਕੋਈ ਨਾ ਕੋਈ ਜਿਹੜੀ ਘਟਨਾ ਹੁੰਦੀ ਹੈ, ਚਾਹੇ ਇੱਥੇ ਹੈ। ਆਮ ਤੌਰ 'ਤੇ ਤੁਸੀਂ ਚੌਂਕਾਂ ਦੇ ਵਿੱਚ ਵੇਖਦੇ ਹੋ ਕਿ ਅਵਾਰਾ ਪਸ਼ੂ ਛੱਡੇ ਹੁੰਦੇ ਨੇ, ਕੁੱਤੇ, ਗਾਵਾਂ, ਜਿਨ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਜ਼ਿੰਦਗੀਆਂ ਜਾ ਰਹੀਆਂ। ਇਸ ਕਰਕੇ ਮੇਰੀ ਉਮੀਦ ਇਹੋ ਹੀ ਪ੍ਰਾਰਥਨਾ ਹੈ ਫਾਸਟਵੇ ਵਾਲਿਆਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਇਹਦੇ ਬਾਰੇ ਸੋਚਿਆ ਜਾਵੇ, ਇੱਥੇ ਜਲਦੀ ਕਾਰਵਾਈ ਕੀਤੀ ਜਾਏ ਅਤੇ ਲੋਕਾਂ ਦੀ ਜ਼ਿੰਦਗੀ ਬਚਾਈ ਜਾਏ।
ਸ਼ੀਤਲਾ ਮੰਦਰੋਂ ਆਂਦੀ ਜੀ ਸੜਕ, ਤੇ ਮੈਂ ਵੇਖਦਾ ਕਿ ਗਾਵਾਂ ਮੱਝਾਂ ਵਿਚਾਰੀਆਂ ਸੜਕਾਂ 'ਚ ਧੱਕੇ ਡਈਆਂ ਨਾ ਖਾਣ, ਤੇ ਸੜਕ ਦੇ ਉੱਤੇ ਐਕਸੀਡੈਂਟ ਹੋ ਜਾਂਦੇ ਨੇ। ਬੰਦਿਆਂ ਦਾ ਵੀ ਨੁਕਸਾਨ ਹੈ ਤੇ ਇਹਨਾਂ ਦਾ ਨੁਕਸਾਨ ਹੈ ਹੀ ਹੈ। ਅਸੀਂ ਤੇ ਆਪਣਾ ਇਲਾਜ ਕਰਾ ਲਿਆ ਤੇ ਇਹਨਾਂ ਵਿਚਾਰਿਆਂ ਨੇ ਕਿੱਥੋਂ ਇਲਾਜ ਕਰਾਉਣਾ ਜੀ ਆਪਣਾ? ਤੇ ਸਰਕਾਰ ਤੇ ਪ੍ਰਸ਼ਾਸਨ ਦੇ ਅੱਗੇ ਮੇਰੀ ਇਹੋ ਹੀ ਬੇਨਤੀ ਹੈ ਕਿ ਇਹਨਾਂ ਦੀ ਕੋਈ ਪਾਲਿਸੀ ਇੰਜ ਦੀ ਬਣਾਈ ਜਾਵੇ, ਕੋਈ ਜਗ੍ਹਾ ਇੰਜ ਦੀ ਇਹਨਾਂ ਦੀ ਬਣਾਈ ਜਾਵੇ ਕਿ ਜਿਹੜੇ ਇਹ ਮਤਲਬ ਆਪਣਾ ਇਹਨਾਂ ਨੂੰ ਕੋਈ ਚੰਗੀ ਜਗ੍ਹਾ ਮਿਲ ਜੇ। ਮੇਨ ਰੋਡਾਂ 'ਤੇ ਜਦੋਂ ਤੁਸੀਂ ਦਿੱਲੀ ਵਗੈਰਾ ਜਲੰਧਰ ਜਾਂਦੇ ਹੋ, ਜੀਟੀ ਰੋਡਾਂ 'ਤੇ, ਉੱਥੇ ਬੁਰਾ ਹਾਲ ਹੈ। ਕਈ ਮੱਝਾਂ ਗਾਵਾਂ ਨੂੰ ਅਸੀਂ ਮਤਲਬ ਸੜਕ ਦੇ ਉੱਤੇ ਜ਼ਖਮੀ ਹਾਲਤ 'ਚ ਵੇਖਦੇ ਹਾਂ। ਮਤਲਬ ਕਹਿਣ ਦਾ ਕਿ ਇਹਨਾਂ ਦਾ ਕੋਈ ਸਰਕਾਰ ਇਹਨਾਂ ਵਾਸਤੇ ਕੁਝ ਵੀ ਨਹੀਂ ਸੋਚਦੀ ਪਈ, ਕੋਈ ਪਾਲਿਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਇਹੋ ਹੀ ਬੇਨਤੀ ਹੈ ਸਰਕਾਰ ਅੱਗੇ ਕਿ ਇਹਨਾਂ ਦਾ ਕੋਈ ਦੇਖਣ।
ਕਹਿਣ ਨੂੰ ਸਮਾਰਟ ਸਿਟੀ, ਕਹਿਣ ਨੂੰ ਗਊ ਮਾਤਾ, ਪਰ ਜੇ ਗੱਲ ਕਰ ਲਈਏ ਸ਼ਹਿਰ ਦੇ ਵਿੱਚ ਘੁੰਮ ਰਹੀਆਂ ਅਵਾਰਾ ਪਸ਼ੂ ਸੜਕ ਦੇ ਉੱਤੇ ਆਏ ਦਿਨ ਐਕਸੀਡੈਂਟ ਦਾ ਜਿੱਥੇ ਕਾਰਨ ਨੇ, ਜਿੱਥੇ ਲੋਕਾਂ ਦਾ ਨੁਕਸਾਨ ਹੈ, ਉੱਥੇ ਇਹਨਾਂ ਅਵਾਰਾ ਪਸ਼ੂਆਂ ਦਾ ਵੀ ਨੁਕਸਾਨ ਹੋ ਰਿਹਾ। ਕਾਰਨ ਹੈ ਕਿ ਗਾਂਹ ਧੁੰਦਾਂ ਦਾ ਮੌਸਮ ਹੈ, ਸੜਕ ਨਹੀਂ ਨਜ਼ਰ ਆਉਂਦੀ, ਸਾਹਮਣੇ ਬੰਦੇ ਤੋਂ ਬੰਦਾ ਨਜ਼ਰ ਨਹੀਂ ਆਉਂਦਾ। ਜੇ ਸੜਕਾਂ ਤੇ ਜੇ ਅਵਾਰਾ ਪਸ਼ੂ ਘੁੰਮਣਗੇ ਤੇ ਜਿੱਥੇ ਲੋਕਾਂ ਦਾ ਨੁਕਸਾਨ ਹੋਣਾ, ਉੱਥੇ ਪਸ਼ੂਆਂ ਦਾ ਵੀ ਨੁਕਸਾਨ ਹੁੰਦਾ।
ਕਈ ਜਾਨਾਂ ਵੀ ਜਾ ਚੁੱਕੀਆਂ ਨੇ ਸੜਕ ਦੁਰਘਟਨਾ ਦੇ ਵਿੱਚ ਅਵਾਰਾ ਪਸ਼ੂਆਂ ਦੇ ਕਾਰਨ, ਪਰ ਪਤਾ ਨਹੀਂ ਸਰਕਾਰ ਕਿੱਥੇ ਬੈਠੀ ਹਵਾਈ ਗੱਲਾਂ ਕਰ ਰਹੀ ਹੈ, ਜਿਹਦੀ ਕਿ ਜ਼ਮੀਨੀ ਸਤਰ ਤੇ ਗੱਲ ਸੱਚਾਈ ਕੁਝ ਹੋਰ ਤੁਹਾਡੇ ਸਾਹਮਣੇ ਹੈ ਕਿ ਆ ਘੁੰਮ ਰਹੇ ਅਵਾਰਾ ਪਸ਼ੂ ਸੜਕਾਂ ਤੋਂ ਅਗਰ ਹਟਾਏ ਜਾਣ ਜਾਂ ਇਹਨਾਂ ਦੀ ਬਣਦੀ ਜਗ੍ਹਾ ਦੇ ਉੱਤੇ ਰੱਖਿਆ ਜਾਵੇ। ਅੱਜ ਲੋੜ ਹੈ ਸੇਵਾ ਸੁਸਾਇਟੀਆਂ ਨੂੰ ਵੀ ਦੁਹਾਈ ਪਾਉਣ ਵਾਲੇ, ਜੋ ਕਿ ਗਊ ਮਾਤਾ ਅਖਵਾਣ ਜਾਂ ਆਖਣ ਵਾਲੇ, ਉਹਨਾਂ ਨੂੰ ਵੀ ਚਾਹੀਦਾ ਕਿਤੇ ਆਪਣੇ ਉਪਰਾਲੇ ਕਿਤੇ ਕੀਤੇ ਜਾਣ, ਇਹਨਾਂ ਦੀ ਜਿਹੜੀ ਬਣਦੀ ਸਹੀ ਜਗ੍ਹਾ ਉੱਥੇ ਰੱਖਿਆ ਜਾਵੇ ਤਾਂ ਜੋ ਲੋਕਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਇਹਨਾਂ ਅਵਾਰਾ ਪਸ਼ੂਆਂ ਦੀ ਵੀ ਜਾਨਾਂ ਬਚ ਸਕਣ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਇੱਕ ਵਫਦ ਨੇ ਚੇਅਰਮੈਨ ਓਮ ਪ੍ਰਕਾਸ਼ ਕੱਬੜ ਦੀ ਅਗਵਾਈ ਹੇਠ ਸ਼ਰਾਈਨ ਬੋਰਡ ਦੇ ਜੀਐਮ ਖੁਸ਼ਰਾਜ ਨਾਲ ਬੈਠਕ ਕਰਦਿਆਂ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਹੋਣ ਵਾਲੇ ਵਿਕਾਸ ਕੰਮਾਂ ਬਾਰੇ ਵਿਚਾਰ ਚਰਚਾ ਕੀਤੀ ਅਤੇ ਮੰਗ ਪੱਤਰ ਸੌਂਪਿਆ। ਵਫਦ ਨੇ ਆਖਿਆ ਕਿ ਜੇਕਰ ਜਲਦ ਰੁਕੇ ਵਿਕਾਸ ਕੰਮ ਸ਼ੁਰੂ ਨਾ ਕਰਵਾਏ ਗਏ ਤਾਂ ਧੂਨਾ ਸਾਹਿਬ ਟਰਸਟ ਵੱਲੋਂ ਸਖਤ ਐਕਸ਼ਨ ਲਿਆ ਜਾਵੇਗਾ। ਸੇਵਾਦਾਰ ਬਲਵੰਤ ਲਾਲ ਸਮੇਤ ਹੋਰ ਵੀ ਟਰਸਟ ਦੇ ਆਗੂ ਮੌਜੂਦ ਸਨ।
ਇਹ ਮੰਗਾਂ ਰੱਖੀਆਂ ਕਿ ਜਿਹੜਾ ਕੁਛ ਤਾਂ ਕੰਮ ਚੱਲ ਰਹੇ ਨੇ, ਜਿਹੜੇ ਰਹਿੰਦੇ ਹੋਏ ਕੰਮ ਨੇ, ਉਹ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕੀਤੇ ਜਾਣ, ਨਹੀਂ ਤੇ ਫਿਰ ਸਾਨੂੰ ਮਜਬੂਰ ਹੋ ਕੇ ਕੁਛ ਨਾ ਕੁਛ ਕਰਨਾ ਪੈਂਦਾ ਵਾ। ਇਹਨਾਂ ਨੂੰ ਕੰਮਾਂ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ।
ਜਿੰਨੀਆਂ ਵੀ ਸਾਡੀਆਂ ਮੰਗਾਂ ਸੀਗੀਆਂ, ਅਸੀਂ ਸਾਰੀਆਂ ਹੀ ਜੀਐਮ ਸਾਹਿਬ ਨੂੰ ਹੈਂਡਓਵਰ ਕੀਤੀਆਂ ਤੇ ਮੈਡਮ ਜੀ ਐਸਡੀਐਮ ਦੇ ਨਾਲ ਗੱਲਬਾਤ ਹੋਈ ਹੈ ਕਿ ਤੁਸੀਂ ਲੈਟਰ ਲਿਖ ਕੇ ਦੇ ਜਾਓ, ਜਿਹਦੇ ਨਾਲ ਇਹਦੀ ਕੰਮਾਂ ਦੀ ਸ਼ੁਰੂਆਤ ਜਿਹੜੀ ਹੈਗੀ ਇਮੀਡੀਏਟ ਕਰ ਦਿੱਤੀ ਜਾਵੇਗੀ। ਪਰਲਾ ਬਾਥਰੂਮ ਜਿਹੜਾ ਵੀਆਈਪੀ ਗੇਟ ਵਾਲੇ ਪਾਸੇ, ਉਹਦਾ ਬਾਥਰੂਮ ਦਾ ਕੰਮ ਰਨਿੰਗ ਵਿੱਚ ਆ, ਜਿਹੜਾ ਪਾਉਣਾ ਵਾ ਉਹ ਕੰਮ ਥੋੜ੍ਹੇ ਦਿਨਾਂ ਦੇ ਵਿੱਚ ਸ਼ੁਰੂਆਤ ਹੋ ਜਾਏਗਾ। ਪੈਸਿਆਂ ਦੀ ਵੀ ਕੋਈ ਕਮੀ ਨਹੀਂ।
ਜਿੰਨੀਆਂ ਵੀ ਇਹਨਾਂ ਦੀਆਂ ਵਾਲਮੀਕੀ ਤੀਰਥ ਸਥਲ ਦੀ ਡਿਵੈਲਪਮੈਂਟ ਦੇ ਲਈ ਮੰਗਾਂ ਨੇ, ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੇ ਪ੍ਰਮੁੱਖ ਮਾਣਯੋਗ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਜਾਵੇਗਾ ਅਤੇ ਜੋ ਵੀ ਮੰਗਾਂ ਨੇ, ਉਹਨਾਂ ਦਾ ਜਲਦ ਤੋਂ ਜਲਦ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਕੋਸਾ ਟਰਸਟ ਵੱਲੋਂ ਕੇਟੀ ਕਲਾ ਵਿਖੇ ਦੋ ਰੋਜ਼ਾ ਕਲਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਦੇ ਨਾਮਵਰ ਕਲਾਕਾਰਾਂ ਨੇ ਭਾਗ ਲਿਆ। ਇਹ ਵਰਕਸ਼ਾਪ 16 ਅਤੇ 17 ਜਨਵਰੀ ਨੂੰ 2 ਦਿਨਾਂ ਲਈ ਲਗਾਈ ਗਈ ਹੈ। ਇਸ ਵਰਕਸ਼ਾਪ ਵਿੱਚ ਭਾਗ ਲੈਣ ਵਾਲੇ ਸਾਰੇ ਕਲਾਕਾਰਾਂ ਨੂੰ ਪੰਜਾਬ, ਉੱਤਰ ਪ੍ਰਦੇਸ਼, ਚੰਡੀਗੜ੍ਹ, ਰਾਜਸਥਾਨ ਅਤੇ ਬਿਹਾਰ ਤੋਂ ਬੁਲਾਇਆ ਗਿਆ ਸੀ। ਸਾਰੇ ਕਲਾਕਾਰਾਂ ਨੂੰ ਸਕੱਤਰ ਸ਼੍ਰੀ ਰਾਜੇਸ਼ ਰੈਨਾ, ਖਜ਼ਾਨਚੀ ਡਾਕਟਰ ਆਰ ਕੇ ਤੁਲੀ ਅਤੇ ਡਾਇਰੈਕਟਰ ਬ੍ਰਿਜੇਸ਼ ਜੋਲੀ ਵੱਲੋਂ ਸਰਟੀਫਿਕੇਟ, ਗੁਲਦਸਤੇ ਅਤੇ ਨਕਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ।
आज हमारा एक नेशनल आर्टिस्ट मीट है, जिसमें थ्रू आउट इंडिया 11 बहुत ही प्रसिद्ध डिस्टिंग्विश्ड आर्टिस्ट आए हैं आज भाग लेने के लिए। So on behalf of KT कला मैं उन सारे सीनियर कलाकारों का बहुत बहुत स्वागत करता हूँ और आशा करता हूँ कि जो यहाँ के बडिंग आर्टिस्ट हैं, जो कॉलेजेस में पढ़ रहे हैं अभी, जो डिफरेंट स्कूल्स में पढ़ रहे हैं, आर्ट सीख रहे हैं, वो यहाँ आके इनसे सीखें और जो डिफरेंट पार्ट्स में हिंदुस्तान के, हमारे भारतवर्ष में जो संस्कृति है, जो कल्चर है डिफरेंट जगहों का।
ਮਾਨਯੋਗ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ADCP traffic police commissionerate Amritsar traffic ਦੀ ਰਹਿਨੁਮਾਈ ਹੇਠ ਨੈਸ਼ਨਲ ਰੋਡ ਸੇਫਟੀ ਮਹੀਨਾ 2024 15 January 2024 ਤੋਂ 14 ਫਰਵਰੀ 2024 ਨੂੰ ਮੁੱਖ ਰੱਖਦਿਆਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਆਈਟੀਆਈ ਹਾਲ ਗੇਟ ਤੇ ਬੱਚਿਆਂ ਨਾਲ ਟ੍ਰੈਫਿਕ ਸੈਮੀਨਾਰ ਕੀਤਾ ਗਿਆ। ਉਹਨਾਂ ਨੂੰ ਰੋਡ ਸਾਈਨਸ ਬਾਰੇ ਦੱਸਿਆ ਗਿਆ। ਇਸ ਤੋਂ ਇਲਾਵਾ ਖਾਲਸਾ ਕਾਲਜ ਆਫ ਇੰਜੀਨੀਅਰਿੰਗ ਅਤੇ ਟੈਕਨੋਲੋਜੀ ਰਣਜੀਤ ਐਵਨਿਊ ਵਿਖੇ ਬੱਚਿਆਂ ਨਾਲ ਟ੍ਰੈਫਿਕ ਸੈਮੀਨਾਰ ਲਗਾਇਆ ਗਿਆ ਅਤੇ ਉਹਨਾਂ ਨਾਲ ਟ੍ਰੈਫਿਕ ਨਿਯਮਾਂ ਨੂੰ ਦਰਸਾਉਣ ਦਾ ਇੱਕ ਰੋਡ ਸ਼ੋਅ ਕੀਤਾ ਗਿਆ। ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ 669ਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮਡਿਓੜੀ ਵਿਖੇ 11 ਫਰਵਰੀ 2024 ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਤ ਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸ ਸਬੰਧ ਵਿੱਚ 9 ਫਰਵਰੀ 2024 ਨੂੰ ਸ਼ੋਭਾ ਯਾਤਰਾ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਤੋਂ ਕੱਢੀ ਜਾਵੇਗੀ। ਬਾਬਾ ਲਾਲ ਦਿਆਲ ਜੀ ਦੇ ਜਯੰਤੀ ਮਹਾ ਉਤਸਵ ਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਨੇ। ਇਸੇ ਤਹਿਤ 16 ਜਨਵਰੀ ਨੂੰ ਪ੍ਰਭਾਤ ਫੇਰੀ ਮਜੀਠਾ ਰੋਡ ਇਲਾਕੇ ਤੋਂ ਕੱਢੀ ਗਈ। ਬਾਬਾ ਰਾਮੂ ਸਾਈਂ ਜੀ ਦਾ ਸਾਲਾਨਾ ਮੇਲਾ ਨਮਕ ਮੰਡੀ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਮੋਹਿਤ ਅਰੋੜਾ ਰਾਜੂ, ਸ਼ਿਵ ਸੈਨਾ ਆਗੂ ਕੌਸ਼ਲ, ਪ੍ਰਦੀਪ ਜੱਟ, ਮੁੱਖ ਸੇਵਾਦਾਰ ਵਿਪਨ ਕੁਮਾਰ ਲਾਲੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਬਾਬਾ ਜੀ ਦਾ ਲੰਗਰ ਵਰਤਾਇਆ ਗਿਆ ਤੇ ਰਾਤ ਨੂੰ ਮਸ਼ਹੂਰ ਕਵਾਲਾਂ ਨੇ ਪ੍ਰੋਗਰਾਮ ਦੌਰਾਨ ਬਾਬਾ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਨਿਤਿਨ ਕੁਮਾਰ, ਰਾਜੇਸ਼ ਕੁਮਾਰ, ਕਰਨ ਸ਼ਰਮਾ, ਅਰੁਣ ਕੁਮਾਰ, ਅਨੂਪ ਅਰੋੜਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਸਾਡੇ ਰਾਮੂ ਸਾਈ ਮਹਾਰਾਜ ਜੀ ਦਾ ਮੰਦਿਰ ਹੈ ਖਵਾਜਾ ਸਾਹਿਬ ਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਇਹ ਮੈਨੂੰ ਆਪਣੀ ਉਮਰ ਦੇ ਹਿਸਾਬ ਨਾਲ 32 ਸਾਲ ਹੋ ਗਏ ਦੇਖਦੇ, ਪਤਾ ਨਹੀਂ ਗੁਰੂ ਮਹਾਰਾਜ ਦੀ ਕਦੋਂ ਦੀ ਕਿਰਪਾ ਚੱਲਦੀ ਆ ਰਹੀ ਹੈ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਵੱਲੋਂ ਪੰਜਾਬ ਕੇਸਰੀ ਦੇ ਮੁੱਖ ਸੰਪਾਦਕ ਪਦਮ ਸ਼੍ਰੀ ਵਿਜੇ ਚੋਪੜਾ ਜੀ ਨੂੰ ਜਲੰਧਰ ਆਫਿਸ ਵਿਖੇ ਸ਼ਿਵਾਜੀ ਮਰਾਠਾ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਧਰਮਪਾਲ ਪ੍ਰਭਾਕਰ, ਪ੍ਰੈਸ ਸੈਕਟਰੀ ਮਾਨਵ ਸੂਰੀ, ਮੈਡਮ ਡਿੰਪਲ, ਸੰਨੀ ਸਿੰਘ, ਵਿਨੋਦ ਪਾਟਿਆ, ਅਮਿਤ ਪਾਟਿਆ, ਕਾਜਲ ਪਾਟਿਆ, ਸਵਰੂਪ ਸਿੰਘ, ਪੰਕਜ ਪਾਟਿਆ, ਰਾਜੀਵ ਸ਼ਰਮਾ, ਸਰਦਾਰ ਹੋਸ਼ਿਆਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸਜਾਇਆ ਗਿਆ ਨਗਰ ਕੀਰਤਨ। ਸ਼ਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ VOTING ਸੰਬੰਧੀ ਲਿਆ ਗਿਆ ਜਾਇਜ਼ਾ।
ਸ਼ਹਿਰ ਵਿੱਚ ਦਿਨ ਬ ਦਿਨ ਵੱਧ ਰਹੀ ਟ੍ਰੈਫਿਕ ਅਤੇ ਲੋਕਾਂ ਵੱਲੋਂ ਕੀਤੀ ਜਾ ਰਹੀ ਐਨਕਰੋਚਮੈਂਟ ਬਣ ਰਹੀ ਹੈ ਲੋਕਾਂ ਦੀ ਦਿੱਕਤਾਂ ਦਾ ਕਾਰਨ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।